ਪ੍ਰਾਊਡਲੀ ਦੇਖਦੀ ਹਾਂ, ਮੈਨੂੰ ਅੱਜ ਬਹੁਤ ਮਾਣ ਹੈ ਆਪਣੇ ਪਿਤਾ ਜੀ ਤੇ, ਜਿਨ੍ਹਾਂ ਨੇ ਇੰਨੀ ਵੱਡੀ ਸ਼ਹਾਦਤ ਦਿੱਤੀ ਹੈਗੀ ਹੈ ਸਿੱਖ ਕੌਮ ਲਈ। ਆਪਣੇ ਪਰਿਵਾਰ, ਛੋਟੇ ਛੋਟੇ ਬੱਚਿਆਂ, ਮਾਂ-ਬਾਪ, ਵਾਈਫ ਬਾਰੇ ਨਾ ਸੋਚਦੇ ਹੋਏ ਸਿੱਖ ਕੌਮ ਨੂੰ ਪਹਿਲ ਦਿੱਤੀ ਹੈਗੀ ਹੈ। ਅਸੀਂ ਸੁੱਤੇ ਹੋਏ ਸੀ, ਤਿੰਨਾਂ ਨੂੰ ਦੇਖ ਕੇ ਇੱਕ ਵਾਰ ਦਰਵਾਜ਼ੇ ਤੋਂ ਬਾਹਰ ਚਲੇ ਗਏ ਸੀਗੇ ਤੇ ਫਿਰ ਉਹ ਦੁਬਾਰਾ ਵਾਪਸ ਆਏ, ਸਾਨੂੰ ਤਿੰਨਾਂ ਨੂੰ ਦੁਬਾਰਾ ਦੇਖਿਆ, ਸਾਨੂੰ ਤਿੰਨਾਂ ਨੂੰ ਦੁਬਾਰਾ ਪਿਆਰ ਕੀਤਾ। ਤੇ ਬਲਕਿ ਮੇਰੀ ਦਾਦੀ ਜੀ ਨੇ ਪੁੱਛਿਆ ਹਨਾ ਕਿ ਬੇਅੰਤ ਬਈ ਅੱਗੇ ਤੂੰ ਤਾਂ ਨਹੀਂ ਕਦੀ ਏਦਾਂ ਕਰਦਾ, ਕੀ ਗੱਲ ਹੋ ਗਈ ਹੈ? ਤੇ ਮੇਰੇ ਪਿਤਾ ਜੀ ਨੇ ਕੋਈ ਜਵਾਬ ਨਹੀਂ ਦਿੱਤਾ ਤੇ ਉਹ ਚਲੇ ਗਏ। ਸ਼ਾਇਦ ਉਹਨਾਂ ਨੂੰ ਪਤਾ ਸੀਗਾ ਮੈਂ ਮੁੜ ਕੇ ਆਪਣੇ ਬੱਚਿਆਂ ਨੂੰ ਨਹੀਂ ਦੇਖ ਪਾਵਾਂਗਾ। ਜਦੋਂ ਹਰਮੰਦਰ ਸਾਹਿਬ ਦਰਸ਼ਨ ਕਰਕੇ ਆਏ ਸੀ, ਜਦੋਂ ਦੇਖਿਆ ਕਿ indira gandhi ਨੇ ਕੀ ਕਾ- ਹਾਲ ਕੀਤਾ ਹੈਗਾ, ਤੇ ਉਸ ਟਾਈਮ ਤੇ ਉਹ ਥੋੜੇ ਜਿਹੇ ਅਪਸੈਟ ਤਾਂ ਸੀਗੇ। ਫਿਰ ਮੇਰੇ ਮਾਤਾ ਜੀ ਨੂੰ ਲੱਗਦਾ ਸੀ ਕਿ ਜਿਵੇਂ ਹਰ ਸਿੱਖ ਹੀ ਦੁਖੀ ਹੈ ਇਹਨੂੰ ਲੈ ਕੇ, ਸ਼ਾਇਦ ਉਹ ਗੱਲ ਹੈਗੀ ਹੈ ਹਨਾ। ਤੇ ਪਰ ਅਦਰਵਾਈਜ਼ ਕੋਈ ਐਕਸਟਰਾ ਕੋਈ ਉਹਨਾਂ ਦੇ ਵਿੱਚ ਉਹ ਨਹੀਂ ਸੀਗਾ ਕਿ ਜਿੱਥੋਂ ਅਸੀਂ ਗੈਸ ਲਾ ਸਕੀਏ ਜਾਂ ਬਿਹੇਵੀਅਰ 'ਚ ਕੋਈ ਐਕਸਟਰਾ ਕੋਈ ਚੇਂਜ ਨਹੀਂ ਸੀਗਾ।
ਸਾਡੇ ਨਾਲ ਸ਼ਹੀਦ ਭਾਈ beant singh ਹੋਣਾ ਦੀ ਬੇਟੀ amrit kaur ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਤੁਸੀਂ ਅੱਜ ਦੇ ਦਿਨ ਨੂੰ ਕਿਵੇਂ ਦੇਖਦੇ ਹੋ? ਇੱਕ ਤੁਹਾਡੇ ਪਿਤਾ ਜੀ ਯਾਦ 'ਚ ਇੱਥੇ ਜਿਹੜਾ ਸਮਾਗਮ ਵੀ ਕਰਾਇਆ ਜਾਂਦਾ ਤੇ ਅੱਜ ਦਾ ਦਿਨ ਕਿੱਥੇ ਇੱਕ ਪਾਸੇ ਲੋਕ indira gandhi ਦੇ ਅੰਤ ਨੂੰ ਦੇਖਦੇ ਨੇ, ਦੂਜੇ ਪਾਸੇ ਭਾਈ beant singh ਹੋਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਦੇ ਦਿਨ ਨੂੰ ਬਹੁਤ ਪ੍ਰਾਊਡਲੀ ਦੇਖਦੀ ਹਾਂ, ਮੈਨੂੰ ਅੱਜ ਬਹੁਤ ਮਾਣ ਹੈ ਆਪਣੇ ਪਿਤਾ ਜੀ ਤੇ, ਜਿਨ੍ਹਾਂ ਨੇ ਇੰਨੀ ਵੱਡੀ ਸ਼ਹਾਦਤ ਦਿੱਤੀ ਹੈਗੀ ਹੈ ਸਿੱਖ ਕੌਮ ਲਈ। ਆਪਣੇ ਪਰਿਵਾਰ, ਛੋਟੇ ਛੋਟੇ ਬੱਚਿਆਂ, ਮਾਂ-ਬਾਪ, ਵਾਈਫ ਬਾਰੇ ਨਾ ਸੋਚਦੇ ਹੋਏ ਸਿੱਖ ਕੌਮ ਨੂੰ ਪਹਿਲ ਦਿੱਤੀ ਹੈਗੀ ਹੈ ਤੇ ਇੰਦਰਾ ਨੂੰ ਸੋਧਾ ਲਾਇਆ, ਜਿਹਨੇ ਸਾਡੇ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਸੀਗਾ ਤੇ ਇੰਨੇ ਬੇਕਸੂਰ ਲੋਕਾਂ ਦਾ, ਬੱਚਿਆਂ ਦਾ ਹੱਤਿਆ ਕੀਤੀ ਸੀਗੀ।
ਕਿੰਨੇ ਕੁ ਸਾਲ ਦੇ ਸੀ ਜਦ ਤੁਸੀਂ ਜਦ ਇਹ ਸਾਰੀ ਘਟਨਾ ਜਿਹੜੀ ਵਾਪਰੀ?
ਅਹ ਮੈਂ ਛੇ ਸਾਲ ਦੀ ਸੀਗੀ ਜਿਸ ਟਾਈਮ ਸਾਰੀ।
ਯਾਦ ਹੈ ਉਹ ਦਿਨ, ਆਪਣੇ ਪਿਤਾ ਨਾਲ ਕੋਈ ਸਾਂਝੀ ਗੱਲ?
ਅਹ ਹਾਂਜੀ, ਬ- ਬ- ਅਸੀਂ ਬਹੁਤ ਛੋਟੇ ਸੀਗੇ ਜਿਸ ਟਾਈਮ ਹਨਾ ਪਿਤਾ ਜੀ ਜਾ- ਉਸ ਦਿਨ ਜਾ ਰਹੇ ਸੀ ਦੇ ਕੰਮ ਦੇ ਉੱਤੇ ਹਨਾ, ਜਿਸ ਦਿਨ ਉਹਨਾਂ ਨੂੰ ਪਤਾ ਸੀਗਾ ਕਿ ਮੈਂ ਹੁਣ ਮੁੜ ਕੇ ਵਾਪਸ ਨਹੀਂ ਆਣਾ ਹੈਗਾ, ਆਪਣੇ ਬੱਚਿਆਂ ਨੂੰ ਸ਼ਾਇਦ ਮੈਂ ਹੁਣ ਕਦੀ ਨਾ ਦੇਖ ਪਾਵਾਂ। ਤੇ ਸਾਡੀ ਦਾਦੀ ਜੀ ਦੱਸਦੇ ਨੇ ਕਿ ਦਾਦੀ ਜੀ ਦੱਸਦੇ ਕਿ ਮੇਰੇ ਪਿਤਾ ਜੀ ਇੱਕ ਵਾਰ ਗੇ- ਦਰਵਾਜ਼ੇ ਤੋਂ ਬਾਹਰ ਚਲੇ ਗਏ ਸੀਗੇ, ਫਿਰ ਦੁਬਾਰਾ ਵਾ- ਸਾਨੂੰ ਦੇਖ ਕੇ ਤਿੰਨਾਂ ਨੂੰ ਸੁੱਤ- ਅਸੀਂ ਸੁੱਤੇ ਹੋਏ ਸੀ, ਤਿੰਨਾਂ ਨੂੰ ਦੇਖ ਕੇ ਇੱਕ ਵਾਰ ਦਰਵਾਜ਼ੇ ਤੋਂ ਬਾਹਰ ਚਲੇ ਗਏ ਸੀਗੇ ਤੇ ਫਿਰ ਉਹ ਦੁਬਾਰਾ ਵਾਪਸ ਆਏ, ਸਾਨੂੰ ਤਿੰਨਾਂ ਨੂੰ ਦੁਬਾਰਾ ਦੇਖਿਆ, ਸਾਨੂੰ ਤਿੰਨਾਂ ਨੂੰ ਦੁਬਾਰਾ ਪਿਆਰ ਕੀਤਾ। ਤੇ ਬਲਕਿ ਮੇਰੀ ਦਾਦੀ ਜੀ ਨੇ ਪੁੱਛਿਆ ਹਨਾ ਕਿ ਬੇਅੰਤ ਬਈ ਅੱਗੇ ਤੂੰ ਤਾਂ ਨਹੀਂ ਕਦੀ ਏਦਾਂ ਕਰਦਾ, ਕੀ ਗੱਲ ਹੋ ਗਈ ਹੈ? ਤੇ ਮੇਰੇ ਪਿਤਾ ਜੀ ਨੇ ਕੋਈ ਜਵਾਬ ਨਹੀਂ ਦਿੱਤਾ ਤੇ ਉਹ ਚਲੇ ਗਏ। ਸ਼ਾਇਦ ਉਹਨਾਂ ਨੂੰ ਪਤਾ ਸੀਗਾ ਮੈਂ ਮੁੜ ਕੇ ਆਪਣੇ ਬੱਚਿਆਂ ਨੂੰ ਨਹੀਂ ਦੇਖ ਪਾਵਾਂਗਾ।
ਗੱਲ ਸ਼ੇਅਰ ਹੀ ਨਹੀਂ ਕੀਤੀ ਸੀ ਕਿ ਪਰਿਵਾਰ ਨਾਲ ਵੀ ਕੀ ਹੋਣ ਵਾਲਾ ਕੀ?
ਨਹੀਂ ਨਹੀਂ, ਉਹਨਾਂ ਨੇ ਗ- ਕੋਈ ਗੱਲ ਸ਼ੇਅਰ ਨਹੀਂ ਕੀਤੀ। ਅਸੀਂ ਤਾਂ ਬਹੁਤ ਛੋਟੇ, ਸਾਡੇ ਨਾਲ ਤਾਂ ਕੀ ਕਰਨੀ ਹੈ, ਪਰ ਵੈਸੇ ਮਾਤਾ ਜੀ ਨਾਲ ਵੀ ਤੇ ਮਤਲਬ ਮੇਰੇ ਮਾਤਾ ਜੀ ਨਾਲ ਤੇ ਆਪਣੇ ਮਾਤਾ ਜੀ ਨਾਲ ਕਿਸੇ ਨਾਲ ਉਹਨਾਂ ਨੇ ਗੱਲ ਕੀਤੀ ਨਹੀਂ ਸੀ।
ਚਰਨ।
ਐਜਾ ਕੁਝ ਕਦਮ ਜਾਂ ਚੱਕਣਾ ਹੁੰਦਾ, ਉਹ ਤੋਂ ਇੱਕ ਰਾਤ ਕਹਿੰਦੇ ਬੜੀ ਭਾਰੀ ਰਹਿੰਦੀ ਆ। ਤੁਹਾਡੇ ਮਾਤਾ ਜੀ ਨੇ ਕਦੇ ਤੁਹਾਡੇ ਨਾਲ ਸ਼ੇਅਰ ਕੀਤੀ ਗੱਲ ਵੀ ਕਿਵੇਂ ਦਾ ਬਿਹੇਵ ਰਿਹਾ, ਕਿਸ ਤਰੀਕੇ ਦਾ ਰਿਹਾ, ਕਿਵੇਂ ਦਾ ਉਹਨਾਂ ਦੇ ਸ਼ਾਂਤ ਰਹੇ ਜਾਂ ਥੋੜਾ ਜਿਹਾ ਚਿੰਤਤ ਰਹੇ, ਕਿਵੇਂ?
ਨਹੀਂ ਨਹੀਂ, ਉਹ ਨਾਰਮਲ ਹੀ ਸੀਗੇ ਏਦਾਂ। ਮੇਰੇ ਮਾਤਾ ਜੀ ਨੂੰ ਨਹੀਂ, ਥੋੜੇ ਜਿਹੇ ਉਹ ਜਦੋਂ ਹਰਮੰਦਰ ਸਾਹਿਬ ਦਰਸ਼ਨ ਕਰਕੇ ਆਏ ਸੀ, ਜਦੋਂ ਦੇਖਿਆ ਕਿ indira gandhi ਨੇ ਕੀ ਕਾ- ਹਾਲ ਕੀਤਾ ਹੈਗਾ, ਤੇ ਉਸ ਟਾਈਮ ਤੇ ਉਹ ਥੋੜੇ ਜਿਹੇ ਅਪਸੈਟ ਤਾਂ ਸੀਗੇ। ਫਿਰ ਮੇਰੇ ਮਾਤਾ ਜੀ ਨੂੰ ਲੱਗਦਾ ਸੀ ਕਿ ਜਿਵੇਂ ਹਰ ਸਿੱਖ ਹੀ ਦੁਖੀ ਹੈ ਇਹਨੂੰ ਲੈ ਕੇ, ਸ਼ਾਇਦ ਉਹ ਗੱਲ ਹੈਗੀ ਹੈ ਹਨਾ, ਤੇ ਪਰ ਅਦਰਵਾਈਜ਼ ਕੋਈ ਐਕਸਟਰਾ ਕੋਈ ਉਹਨਾਂ ਦੇ ਚ ਉਹ ਨਹੀਂ ਸੀਗਾ ਕਿ ਜਿੱਥੋਂ ਅਸੀਂ ਗੈਸ ਲਾ ਸਕੀਏ ਜਾਂ ਬਿਹੇਵੀਅਰ 'ਚ ਕੋਈ ਐਕਸਟਰਾ ਕੋਈ ਚੇਂਜ ਨਹੀਂ ਸੀਗਾ।
ਅੱਜ ਦੇ ਦਿਨ ਹੀ ਉਹਨਾਂ ਨੂੰ ਥਾਈਂ ਜਿਹੜੇ ਆ ਬਾਕੀ ਸਿਕਿਉਰਿਟੀ ਵਾਲੇ ਗੋਲੀ ਮਾਰ ਦਿੰਦੇ ਨੇ, ਤੇ ਅੱਜ ਦੇ ਦਿਨ ਨੂੰ ਤੁਸੀਂ ਪ੍ਰਾਊਡਲੀ ਮਨਾ ਵੀ ਰਹੇ ਹੋ, ਤੇ ਓਵਰਆਲ ਜੇ ਅਸੀਂ ਗੱਲ ਕਰੀਏ ਤਾਂ ਇੱਕ ਸਿੱਖ ਦੇ ਤੌਰ ਤੇ, ਇੱਕ ਬੇਟੀ ਹੋਣ ਦੇ ਤੌਰ ਤੇ ਕਿਸ ਤਰੀਕੇ ਦਾ ਮਹਿਸੂਸ ਕਰਦੇ?
ਜਿਵੇਂ ਮੈਂ ਪਹਿਲਾਂ ਕਿਹਾ ਹੈਗਾ, ਇੱਕ ਸਿੱਖ ਦੇ ਤੌਰ ਤੇ ਤੇ ਇੱਕ ਬੇਟੀ ਦੇ ਤੌਰ ਤੇ ਵੀ ਮੈਂ ਬਹੁਤ ਆਪਣਾ ਨੂੰ ਖੁਸ਼ਕਿਸਮਤ ਸਮਝਦੀ ਹਾਂ ਕਿ ਮੈਂ ਸ਼ਹੀਦ ਭਾਈ beant singh ਦੀ ਬੇਟੀ ਹਾਂ, ਜਿਨ੍ਹਾਂ ਨੇ indira gandhi ਨੂੰ ਸੋਧਾ ਲਾ ਕੇ ਆਪਣੇ ਹਰਮੰਦਰ ਸਾਹਿਬ ਦਾ ਬਦਲਾ ਲਿੱਤਾ ਹੈਗਾ ਤੇ ਸਿੱਖ ਕੌਮ ਦੀ ਡਿੱਗੀ ਹੋਈ ਪੱਗ ਦੁਬਾਰਾ ਸਿਰ ਦੇ ਉੱਤੇ ਰੱਖੀ ਹੈਗੀ ਹੈ।
ਬਹੁਤ ਬਹੁਤ ਧੰਨਵਾਦ। ਸੋ ਸ਼ਹੀਦ ਭਾਈ beant singh ਹੋਣਾ ਦੀ ਬੇਟੀ ਸੀ ਜਿਹੜੇ ਅੱਜ ਇੱਥੇ ਸਮਾਗਮ ਤੇ ਪਹੁੰਚੇ ਨੇ, ਕਿਉਂਕਿ ਪਿੰਡ ਮਲੋਇਆ ਵਿਖੇ ਜਿਹੜਾ ਇੱਥੇ ਪਾਠ ਰਖਾਏ ਜਾਂਦੇ ਨੇ ਅਖੰਡ ਪਾਠ ਸਾਹਿਬ ਦੇ ਤੇ ਸਮਾਗਮ ਮਨਾਇਆ ਜਾਂਦਾ ਉਹਨਾਂ ਦੀ ਯਾਦ ਦੇ ਵਿੱਚ, ਕਿਉਂਕਿ ਅੱਜ ਦੇ ਦਿਨ ਇਕੱਤੀ ਅਕਤੂਬਰ ਨੂੰ ਹੀ ਜਿਹੜਾ ਆ indira gandhi ਨੂੰ ਮਾਰਨ ਤੋਂ ਬਾਅਦ ਉਹਨਾਂ ਨੂੰ ਵੀ ਮੌਕੇ ਤੇ ਮਾਰ ਦਿੱਤਾ ਗਿਆ ਸੀ। ਕੈਮਰਾਮੈਨ ਸ਼ੇਰ ਸਿੰਘ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Maloya, Chandigarh. ਠੀਕ ਹੈ, ਆਓ।